ਉਸਨੇ ਬੰਦਗੀ ਕੀਤੀ ਤੇ ਬੰਦਗੀ ਕਰਦਿਆਂ ਕਰਦਿਆਂ ਰੱਬ ਪ੍ਰਸੰਨ ਹੋ ਗਿਆ। ਇਹਨੂੰ ਕਹਿੰਦੇ ਸਕਾਮ ਕਰਮ। ਪਰਮਾਤਮਾ ਪ੍ਰਸੰਨ ਹੋ ਕੇ ਕਹਿਣ ਲੱਗਾ, ਭਗਤ ਧਰੂ ਨੂੰ ਕਹਿਣ ਲੱਗਾ, ਕੁਝ ਮੰਗ ਲੈ। ਕਹਿੰਦਾ, ਵਾਹਿਗੁਰੂ ਤੇਰੇ ਦਰਸ਼ਨ ਹੋ ਗਏ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰੂ ਜਦੋਂ ਤੇਰੇ ਦਰਸ਼ਨ ਹੋ ਗਏ, ਮੈਨੂੰ ਇੱਛਾ ਦੀ ਕੋਈ ਲੋੜ ਨਹੀਂ ਰਹੀ। ਉਹ ਕਹਿੰਦਾ, ਤੂੰ ਤਾਂ ਰੱਬ ਦਾ ਸਿਮਰਨ ਕਰਦਾ ਸੀ, ਮੈਨੂੰ ਪਿਤਾ ਦਾ ਰਾਜ ਮਿਲ ਜਾਏ। ਉਹ ਫਿਰ ਗੁਰਮੁਖੋ, ਭਗਤ ਧਰੂ ਨੇ ਸਕਾਮ ਕਰਮ ਕੀਤੇ ਤੇ ਪਿਤਾ ਦਾ ਰਾਜ ਵੀ ਮਿਲ ਗਿਆ। ਭਗਤ ਧਰੂ ਭਗਤ ਵੀ ਬਣ ਗਿਆ ਤੇ ਪਿਤਾ ਦਾ ਰਾਜ ਵੀ ਮਿਲ ਗਿਆ। ਗੁਰਬਾਣੀ ਦੇ ਵਿੱਚ ਬਚਨ ਆਉਂਦੇ ਨੇ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਜਿਤਨੇ ਸਾਰੇ ਵੀਰ ਹਨ ਨਾ, ਦੋਧੀ ਯੂਨੀਅਨ ਫਿਰੋਜ਼ਪੁਰ ਛਾਉਣੀ, ਸਾਰੇ ਵੀਰਾਂ ਵੱਲੋਂ ਇਹ ਅਰਦਾਸ ਬੇਨਤੀ ਕਰਾਈ ਗਈ ਹੈ।